ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ ਸੂਬੇਦਾਰ।
ਕੀ ਤੁਹਾਡੀ ਡਿਊਟੀ ਹੈ ਜੀ?
ਮੇਰੀ ਇੱਥੇ ਕੈਂਪ ਮੈਨੇਜਰ ਸੀ।
ਜਿਹੜੀ ਸਕੂਲ ਦੇ ਬਾਹਰ ਆ ਮੋਬਾਈਲ ਫੋਨ ਦੀ ਬੱਚਿਆਂ ਕੋਲੋਂ ਘਟਨਾ ਹੋਈ ਹੈ, ਕੀ ਹੈ ਸਾਰੀ ਗੱਲਬਾਤ?
ਇਹ ਜੀ ਅਸੀਂ ਨਾ ਕੱਲ ਬੰਦੇ ਲਾਏ ਸੀ ਦੋ, ਮੈਂ ਕੰਮ ਕਰਾ ਰਿਹਾ ਸਕੂਲ ਦਾ, ਮੈਂ ਬਿਲਕੁਲ ਕੰਧ ਦੇ ਨਾਲ ਹੀ ਖੜਾ ਤੇ ਬੱਚੇ ਆਏ ਜ਼ਰੂਰ ਲੰਘੇ ਆ, ਸਿਵਲ ਡਰੈਸ 'ਚ ਬੱਚੇ ਸੀਗੇ ਦੋਵੇਂ, ਤੇ ਸਾਨੂੰ ਨਹੀਂ ਪਤਾ ਨਾ ਕੋਈ ਮੋਬਾਈਲ ਹੈਗਾ ਸੀ ਜਾਂ ਨਹੀਂ ਲਿਆਂਦਾ, ਅਸੀਂ ਨੇ ਨਾ ਕੋਈ ਮੋਬਾਈਲ ਸਕੂਲੇ ਨਹੀਂ ਵੇਖਿਆ। ਬਾਕੀ ਇਹ ਆ ਵੀ ਸਕੂਲ ਦੇ ਹੁਣ ਆਂਦੇ ਆ ਵੀ ਬੱਚਿਆਂ ਨੂੰ ਸਕੂਲੇ ਮੋਬਾਈਲ ਲਿਆਉਣਾ ਫਰੈਜ ਨਹੀਂ ਗਾ, ਤੇ ਮੈਂ ਸਕੂਲੇ ਨਹੀਂ ਲਿਆ ਸਕਦਾ। ਸਾਨੂੰ ਨਹੀਂ ਪਤਾ ਨੇ ਕਿਹੜੇ ਕੰਮ ਲਈ ਬੱਚਿਆਂ ਨੂੰ ਸਕੂਲੇ ਮੋਬਾਈਲ ਲਿਆਂਦਾ। ਤੇ ਬੱਚੇ ਗਏ ਸੀ, ਮੈਂ ਕੰਮ ਕਰਾ ਰਿਹਾ ਬਿਲਕੁਲ ਕੰਧ ਦੇ ਨਾਲ ਹਾਂ, ਬੱਚਿਆਂ ਦੇ ਵੀ ਜਦੋਂ ਖੋਇਆ ਨਾ ਕੋ ਤੇ ਇਹਨਾਂ ਨੇ ਬੁਲਾਇਆ ਵੀ ਆ, ਪਰ ਮੈਨੂੰ ਉੱਥੇ ਬਿਲਕੁਲ ਕੰਧ ਦੇ ਨਾਲ ਆਵਾਜ਼ ਨਹੀਂ ਸੁਣੀ। ਬਾਕੀ ਮੇਰੇ ਬੰਦੇ ਦੋ ਜਿਹੜੇ ਗੇਟ ਤੇ ਬੈਠੇ, ਇਹ ਬ- ਅੱਧੀ ਛੁੱਟੀ ਬੰਦ ਤਕਰੀਬਨ ਹੋਣ ਵਾਲੀ ਸੀਗੀ ਜਾਂ ਹੋ ਗਈ ਹੋਊ।
ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਨਾਲ ਕਾਫੀ ਚਿਰ ਜਿਹੜੀ ਤੇ ਖਿੱਚਾ ਧੂਹੀ ਹੁੰਦੀ ਰਹੀ ਹੈ ਤੇ ਜਿਹੜੇ ਸਿਕਿਉਰਿਟੀ ਗਾਰਡ ਦਾ ਕੋਈ ਵੀ ਜਿਹੜਾ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਸਰ ਵੇਖੋ, ਅਸੀਂ ਜਦੋਂ ਵੇਖਿਆ ਨਹੀਂ ਬਾਹਰ, ਅਸੀਂ ਬਾਹਰ ਇਹ ਵੀ ਬੰਦੇ ਡਿਊਟੀ ਤੇ ਗੇਟ ਤੇ ਆ, ਗੇਟ ਤੇ ਜਿਹੜਾ ਅੰਦਰ ਆਉਂਦਾ ਅਸੀਂ ਪੁੱਛਦੇ ਆ, ਐਂਟਰੀ ਕਰਦੇ ਆ, ਮਾਂ ਬੱਚਿਆਂ ਨੂੰ ਐਂਟਰੀ ਕਰਦੇ ਜਦੋਂ ਜਾਂਦੇ ਆ। ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂ ਸਾਨੂੰ ਇਹ ਨਹੀਂ ਪਤਾ, ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ ਫਿਰ ਤਾਂ ਅਸੀਂ ਉਹ ਬੱਚਿਆਂ ਨੂੰ ਰੋਕਦੇ ਆ, ਨਹੀਂ ਗੱਲ ਛੱਡਦੇ ਜਿੰਨਾ ਚਿਰ ਉਹਨਾਂ ਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣ ਨਹੀਂ ਆਉਂਦਾ। ਪਰ ਇਹ ਬੱਚੇ ਸਿਵਲ ਡਰੈਸ 'ਚ ਸੀ, ਇਹ ਆਏ ਕਿਹੜੇ ਕੰਮ ਨੂੰ ਸਾਨੂੰ ਪਤਾ ਨਹੀਂ, ਤੇ ਗਏ ਵੀ ਇਹ ਮੈਡਮ ਨੂੰ ਪੁੱਛ ਕੇ ਆ।
ਤੁਸੀਂ ਕਹਿ ਰਹੇ ਹੋ ਕਿ ਸਿਵਲ ਵਰਦੀ ਵਿੱਚ ਬੱਚੇ ਆਏ ਸੀਗੇ, ਜੇ ਸਿਵਲ ਵਰਦੀ ਵਿੱਚ ਹੋਰ ਵੀ ਕੋਈ ਆਉਂਦਾ ਤੇ ਤੁਸੀਂ ਪੁੱਛਦੇ ਨਹੀਂ ਹੋ ਵੀ ਕੌਣ ਹੈ?
ਪੁੱਛਦੇ ਆ, ਬਿਲਕੁਲ ਆਂਦੇ ਬੱਚੇ ਆ, ਪੁੱਛਦੇ ਆ, ਆਏ ਸਿਵਲ ਡਰੈਸ ਕੰਮ ਆਪਣਾ ਕਰਾ ਕੇ ਗਏ ਆ, ਛੁੱਟੀ ਸਕੂਲ ਦੇ ਸਕੂਲ 'ਚ ਨਹੀਂ ਆਏ ਬੱਚੇ, ਆਪਣਾ ਕੰਮ ਕਰਾ ਕੇ ਗਏ।
ਇਹ ਜਿਹੜਾ ਮੋਬਾਈਲ ਖੋਇਆ ਕਿੱਥੋਂ ਖੋਇਆ?
ਤੇ ਮਹਿਲ ਖੋਇਆ ਇਹ ਗੁੱਠ ਪਰਲੇ ਜਿਹੜਾ ਅਹ, ਬਾਜੀਗਰ ਮਹੱਲੇ ਨੂੰ ਜਿਹੜਾ ਗੇਟ ਜਾ ਰਿਹਾ, ਉਧਰ ਨੂੰ ਬੱਚੇ ਜਾ ਰਹੇ ਸੀਗੇ, ਉਧਰੋਂ ਖੋਇਆ ਨਾ ਕੋਈ।
ਜੇ ਅੱਗੇ ਤੋਂ ਕੋਈ ਘਟਨਾਵਾਂ ਹੋ ਜਾਂਦੀ ਹੈ ਤਾਂ
ਤੇ ਘਟਨਾ ਇਹ ਆ ਸਰ, ਇੱਕ ਦੇ ਪਿੰਡ ਦਾ ਵਾ, ਜੇ ਅਸੀਂ ਗੇਟ ਬੰਦ ਕਰਦੇ ਆ ਤੇ ਪਿੰਡਾਂ ਦਾ ਆਂਦੇ ਵੀ ਪਿੰਡ ਵਾਲਿਆਂ ਦੇ ਪਿੰਡ ਦਾ ਰਾਹ ਵਾ, ਤੇ ਅਸੀਂ ਕਰ ਵੀ ਦਿੰਦੇ ਆ, ਬਾਅਦ ਚ ਆ ਜਾਂਦੇ ਆ ਗੇਟ ਖੋਲੋ, ਸਾਡੇ ਕੋਲ ਖਲਾਉਂਦੇ ਵੀ ਕਈ ਵਾਰ ਖੋਲਿਆ ਵੀ ਆ ਵੀ ਪਿੰਡ ਦਾ ਰਾਹ ਵਾ, ਇਹ ਬੰਦ ਨਹੀਂ ਤੁਸੀਂ ਕਰ ਸਕਦੇ। ਤੇ ਹੁਣ ਜੇ ਸਾਨੂੰ ਪਿੰਡ ਆ ਇੱਕ ਤਰ੍ਹਾਂ ਸਾਨੂੰ ਦੇਖ ਕੇ ਦੇ ਦੇਣ ਵੀ ਤੁਸੀਂ ਸਕੂਲ ਟਾਈਮ ਤੋਂ ਬਾਅਦ ਲੱਗਣ ਤੋਂ ਬਾਅਦ ਗੇਟ ਬੰਦ ਕਰਕੇ ਰੱਖਣਾ ਵਾ, ਖੋਲ੍ਹਣਾ ਨਹੀਂ ਆ, ਤੇ ਛੁੱਟੀ ਹੋਣ ਟਾਈਮ ਖੋਲ੍ਹਣਾ ਵਾ, ਤੇ ਪਿੰਡ ਦਾ ਕੋਈ ਇਹਦੀ ਲੰਘੂਗਾ ਨਹੀਂ। ਜੇ ਸਾਨੂੰ ਇੰਨਾ ਪਿੰਡ ਵਾਲੇ ਲਿਖ ਕੇ ਦੇ ਦੇਣ ਤਾਂ ਅਸੀਂ ਬਿਲਕੁਲ ਐਗਰੀ ਆ ਵੀ ਇੱਥੇ ਕੋਈ ਘਟਨਾ ਨਹੀਂ ਹੋਣ ਦੇਵਾਂਗੇ। ਪਰ ਇਹ ਚੱਕਰ ਆ ਵੀ ਗੇਟ ਜਿਹੜਾ ਖੁੱਲ੍ਹਾ ਨਹੀਂ ਖੋਲ੍ਹਣ ਦਿੰਦਾ ਪਿੰਡ, ਆਂਦੇ ਵੀ ਬੰਦ ਕਿਉਂ ਕੀਤਾ ਵਾ, ਖੁੱਲ੍ਹਾ ਰੱਖੋ, ਇਹ ਚੱਕਰ। ਜੇ ਸਾਨੂੰ ਲਿਖ ਕੇ ਦੇ ਦੇਣਗੇ ਵੀ ਗੇਟ ਸਾਡੇ ਵੱਲੋਂ ਪੰਚਾਇਤ ਲਿਖਦੇ ਜਾਂ ਕਿਉਂ ਕਿਉਂ ਲਿਖਾ ਦੇਣ ਵੀ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲ੍ਹਣਾ, ਤੇ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਊਗੀ ਤੇ ਸਾਡੀ ਵੀ ਸੇਫਟੀ, ਸਾਡੇ ਨਾਲ ਵੀ ਬੰਦੇ ਆਣ ਕੇ ਗਲ ਪੈਂਦੇ ਆ ਵੀ ਤੁਸੀਂ ਖੋਲ੍ਹੋ।
ਸਾਡੇ ਵੀ ਗਲ ਪੈਂਦੇ ਨਾ ਆਣ ਕੇ ਬੰਦੇ, ਫਿਰ ਉਹ ਵੀ ਭਾਜੀ ਉਹਨਾਂ ਸਾਡਾ ਵੀ, ਸਾਡੇ ਕੋਲ ਕਿਹੜਾ ਕੋਈ ਹਥਿਆਰ ਆ, ਤੇ ਸਾਨੂੰ ਵੱਢ ਜਾਂਦੇ, ਮਾਰ ਜਾਂਦੇ।
ਤੁਸੀਂ ਕੋਈ ਇਹਦੇ ਬਾਰੇ ਕੋਈ ਸਕੂਲ ਵੱਲੋਂ ਕੰਪਲੇਂਟ ਕੀਤੀ ਵੀ ਬੱਚਿਆਂ ਨਾਲ ਗੱਲਬਾਤ ਹੋਈ?
ਤੇ ਮੈਂ ਜੀ ਆਪਣੇ ਸੀਨੀਅਰ ਨੂੰ, ਮੈਡਮ ਪ੍ਰਿੰਸੀਪਲ ਨੂੰ ਦੱਸਤਾ ਵੀ ਮੈਡਮ ਬੱਚਿਆਂ ਕੋਲ ਮੋਬਾਈਲ ਖੋਇਆ ਗਿਆ ਵਾ। ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵੀ ਫੋਨ ਕੀਤਾ ਵਾ। ਅਸੀਂ ਉਹਦੀ ਕੰਪਲੇਨ ਵੀ ਅੰਮ੍ਰਿਤਸਰ ਦਿੱਤੀ ਆ ਮੇਰੇ ਨਾਲ ਦੇ ਮੁੰਡੇ ਨੇ ਵੀ ਇੱਦਾਂ ਇੱਦਾਂ ਉਹ ਆਂਦੇ ਵੀ ਜਿੱਦਣ ਸਿਮ ਪਾਈ ਉਦੋਂ ਤੁਹਾਡਾ ਮੋਬਾਈਲ ਮਿਲ ਜੂਗਾ, ਕਿਉਂਕਿ ਅਸੀਂ ਅੰਮ੍ਰਿਤਸਰ ਕੰਪਲੇਨ ਕਰਤੀ ਹੈਗੀ। ਹੁਣ ਵੇਖੋ ਕਦੋਂ ਉਹਦਾ ਜਿੱਦਣ ਸਿਮ ਪਾਉਣਗੇ ਉਦੋਂ ਚੱਲ ਜਾਣਗੇ, ਉਦੋਂ ਪਤਾ ਲੱਗ ਜੂਗਾ ਮੋਬਾਈਲ ਕਿੱਥੇ ਆ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਰਾਜਵੀਰ ਕੌਰ, ਮੈਂ ਫਤਿਹਾਬਾਦ ਦੀ ਰਹਿਣ ਵਾਲੀ।
ਕਿਹੜਾ ਪਿੰਡ? ਕੀ ਮਾਮਲਾ ਸਕੂਲ ਦੇ ਵਿੱਚ ਜਿਹੜਾ ਕੱਲ੍ਹ ਦਾ ਦੱਸਿਆ ਜਾ ਰਿਹਾ ਕਿ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਲੁੱਟ ਖੋਹ ਦਾ ਮਾਮਲਾ ਗਿਆ, ਕੀ ਆ ਭਾਈ?
ਮੇਰੇ ਬੱਚਿਆਂ ਨੇ ਕੱਲ੍ਹ ਲਾਸਟ ਡੇਟ ਸੀ ਸਕਾਲਰਸ਼ਿਪ ਅਪਲਾਈ ਕਰਨ ਦੀ, ਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ, ਉਹਨਾਂ ਨੇ ਮੋਬਾਈਲ ਲੈ ਕੇ ਆਏ ਸੀ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ। ਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ ਤੇ ਦੋ ਜਣੇ, ਉਹਨਾਂ ਨੇ ਇਹਨਾਂ ਨਾਲ ਮਤਲਬ ਕਿ ਹੱਥੋਂ ਪਾਈ ਕਰਕੇ ਤੇ ਇਹਦੇ ਗਲ ਤੇ ਦਾਤਰ ਰੱਖ ਕੇ ਨਾ ਮੇਰੇ ਕੋਲ ਮੋਬਾਈਲ ਲੈ ਲਿਆ। ਮੋਬਾਈਲ ਖੋਹ ਕੇ ਉਹ ਚਲੇ ਗਏ। ਕੋਈ ਨਹੀਂ ਮਤਲਬ ਸਿਕਿਉਰਿਟੀ ਗਾਰਡ ਨਹੀਂ। ਮੇਰੀ ਛੋਟੀ ਬੇਟੀ ਨੇ ਬਹੁਤ ਆਵਾਜ਼ਾਂ ਮਾਰੀਆਂ, ਤਿੰਨ ਚਾਰ ਵਾਰੀ ਇਹਨੇ ਆਵਾਜ਼ ਮਾਰੀ ਆ, ਜਾਂਦੀ ਮੰਮਾ, ਤੇ ਦੋ ਤਿੰਨ ਮਤਲਬ ਜਿਹੜੀ ਮਿੰਟ ਵਾ ਇੱਥੇ ਉਹ ਆਵਾਜ਼ਾਂ ਮਾਰਦੀ ਰਹੀ ਆ, ਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਿਕਿਉਰਿਟੀ ਗਾਰਡ, ਚਾਰ ਜਣੇ ਸਿਕਿਉਰਿਟੀ ਗਾਰਡ ਆ ਇੱਥੇ, ਕੋਈ ਵੱਲੋਂ ਕੋਈ ਬਾਹਰ ਨਹੀਂ ਆਇਆ। ਕੋਈ ਪਤਾ ਨਹੀਂ ਜੇ ਮੰਨ ਲਓ ਇੱਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਦੇਖਿਆ ਜਾਵੇ ਭੈਣ ਜੀ, ਇੱਥੇ ਜਿਹੜੇ ਸਿਕਿਉਰਿਟੀ ਗਾਰਡ ਆ ਗੇਟ ਦੇ ਕੋਲ ਹੀ ਹੁੰਦੇ ਆ, ਤੇ ਗੇਟ ਦੇ ਕੋਲ ਹੀ ਦੱਸਿਆ ਜਾ ਰਿਹਾ ਵਾਰਦਾਤ ਹੋਈ ਹੈ, ਕਿਸੇ ਨੇ ਨਹੀਂ ਛਡਾਇਆ?
ਹਾਂਜੀ, ਨਹੀਂ, ਗੇਟ ਦੇ ਕੋਲ ਉਸ ਟਾਈਮ ਤੇ ਕੋਈ ਨਹੀਂ ਹੈਗਾ ਸੀ, ਕਿਉਂਕਿ ਬੱਚੇ ਦੱਸ ਰਹੇ ਮੇਰੇ ਵੀ ਕੋਈ ਗੇਟ ਤੇ ਨਹੀਂ, ਗੇਟ ਖੁੱਲੇ ਸੀ ਦੋਨੋਂ।
ਇਸ ਸੰਬੰਧੀ ਕੋਈ ਸਕੂਲ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਜੀ?
ਮੇਰੀ ਸਕੂਲ ਸੰਬੰਧੀ ਕੋਈ ਨਹੀਂ ਹੋਈ। ਸਕੂਲ ਨਾਲ ਹੀ ਪ੍ਰਿੰਸੀਪਲ ਆਏ, ਅੱਜ ਗੱਲ ਕਰਕੇ ਜਾਵਾਂਗੇ। ਤੇ ਉਸ ਤਰ੍ਹਾਂ ਇਹ ਆ ਵੀ ਅਸੀਂ ਸਿਕਿਉਰਿਟੀ ਗਾਰਡ ਨੂੰ ਜ਼ਰੂਰ ਆਣ ਕੇ ਕਿਹਾ ਵਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਤੇ ਇਹ ਕਹਿ ਰਹੇ ਆ ਵੀ ਅਸ- ਅਸੀਂ ਇਸ ਟਾਈਮ ਤੇ ਹੈਗੇ, ਅਸੀਂ ਬਾ ਇਹਨਾਂ ਨੇ ਮਤਲਬ ਜਦੋਂ ਇਹ ਗੱਲ ਹੋ ਗਈ ਆ, ਮੇਰੇ ਬੱਚੇ ਫਿਰ ਸਿਕਿਉਰਿਟੀ ਗਾਰਡ ਕੋਲ ਗਏ ਆ ਤੇ ਫਿਰ ਇਹਨਾਂ ਫੋਨ ਲਵਾਇਆ ਵਾ। ਫਿਰ ਫੋਨ ਲਵਾਉਣ ਤੋਂ ਬਾਅਦ ਸਿਕਿਉਰਿਟੀ ਗਾਰਡ ਜਿਹੜੇ ਆ ਉਹ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ ਤੇ ਗਏ ਆ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਤਕਰੀਬਨ ਬਾਰਾਂ ਸਵਾ ਬਾਰਾਂ ਦੀ ਹੋਏਗੀ।
ਸਕੂਲ ਲੱਗਾ ਸੀ ਉਸ ਟਾਈਮ?
ਹਾਂਜੀ, ਸਕੂਲ 'ਚ ਸ਼ਾਇਦ ਰਿਸੈਸ ਚੱਲਦੀ ਪਈ ਕਿ ਬੰਦ ਹੋਈ ਸੀ।
ਇਸ ਸੰਬੰਧੀ ਇਸ ਸੰਬੰਧੀ ਕੋਈ ਚੌਕੀ ਦਰਖਾਸਤ ਦਿੱਤੀ?
ਬੰਦ ਹੋਈ। ਹਾਂਜੀ, ਅਸੀਂ ਇੱਥੇ ਫਤਿਹਾਬਾਦ ਚੌਂਕੀ 'ਚ ਦਿੱਤੀ ਹੋਈ ਦਰਖਾਸਤ।
ਕੀ ਮੰਗ ਕਰਦੇ?
ਅਸੀਂ ਇਹ ਚਾਹੁੰਦੇ ਹਾਂ ਵੀ ਜਿਵੇਂ ਇੱਥੇ ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ, ਵੀ ਇਹ ਦੋ ਦੋਨੋਂ ਗੇਟ ਖੁੱਲ੍ਹੇ ਰਹਿੰਦੇ ਆ, ਤੇ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤਾਂ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ, ਤਾਂ ਜੇ ਜਿਹੜੀਆਂ ਇਹ ਕੁੜੀਆਂ ਵਾ ਇਹ ਸੁਰੱਖਿਅਤ ਰਹਿ ਸਕਣ। ਜੇ ਅੱਜ ਮੰਨ ਲਓ ਮੇਰੇ ਬੱਚਿਆਂ ਦੇ ਨਾਲ ਇੱਦਾਂ ਹੋਇਆ ਵਾ, ਕੱਲ੍ਹ ਨੂੰ ਕਿਸੇ ਦੇ ਬੱਚੇ ਨਾਲ ਵੀ ਇੱਦਾਂ ਹੋ ਸਕਦਾ ਵਾ। ਕੋਈ ਵੀ ਮਤਲਬ ਲੜਕੀ ਨੂੰ ਕੋਈ ਅੱਜ ਤੇ ਮੋਬਾਇਲ ਆ, ਮੋਬਾਇਲ ਦੀ ਚਲੋ ਕੋਈ ਗੱਲ ਨਹੀਂ, ਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੂੰ ਵੱਢ ਠੁੱਕ ਜਾਵੇ ਜਾਂ ਮੰਨ ਲਓ ਕਿਸੇ ਨੂੰ ਬੱਚੀ ਨੂੰ ਚੁੱਕ ਕੇ ਲੈ ਜੇ ਕੋਈ, ਤੇ ਕੌਣ ਜ਼ਿੰਮੇਵਾਰ ਹੈ?
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਜੋਬਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਜੀ ਖਵਾਸਪੁਰ ਆ। ਇਹ ਮੇਰੀਆਂ ਨਾ ਦੋ ਭਣੇਵੀਆਂ ਵਾ, ਇੱਕ ਦਾ ਨਾਮ ਮਨਜੋਤ ਕੌਰ ਆ ਜੋ ਇੱਥੇ ਸਕੂਲੇ ਪੜ੍ਹਦੀ ਹੋਈ ਆ ਤੇ ਦੂਜੀ ਨਵਜੋਤ ਕੌਰ ਹੈ। ਕੱਲ੍ਹ ਦੋਨੇ ਸਕਾਲਰਸ਼ਿਪ ਦਾ ਨਾ ਫਾਰਮ ਭਰਨ ਆਈਆਂ ਸੀ ਲਾਸਟ ਡੇਟ ਕਰਕੇ।
ਤੇ ਕੱਲ ਕੋਈ ਇਹ ਤਕਰੀਬਨ ਸਵਾ ਕੁ ਬਾਰਾਂ ਵਜੇ ਦੀ ਗੱਲ ਆ, ਇੱਥੇ ਦੋ ਜਾਣੇ ਆਏ ਆ ਮੋਟਰਸਾਈਕਲ ਤੇ, ਮੂੰਹ ਉਹਨਾਂ ਨੇ ਬੱਧੇ ਹੋਏ ਸੀਗੇ ਤੇ ਮੇਰੀ ਵੱਡੀ ਜਿਹੜੀ ਭਣੇਵੀਂ ਹੈਗੀ ਆ ਮਨ ਨਵਜੋਤ ਕੌਰ, ਉਹਦੀ ਧੌਣ ਤੇ ਦਾਤਰ ਰੱਖ ਕੇ ਤਿੰਨ ਚਾਰ ਮਿੰਟ ਖਿੱਚਾ ਤੂਈ ਕਰਕੇ ਤੇ ਫਿਰ ਫੋਨ ਖੋਹ ਕੇ ਗਿਆ ਖੜਿਆ ਹੋਇਆ ਵਾ ਇਹਨਾਂ ਤੋਂ।
ਇਹ ਸਾਰੀ ਵਾਰਦਾਤ ਸਕੂਲ ਦੇ ਅੰਦਰ ਹੀ ਹੋਈ?
ਤੇ ਹਾਂਜੀ, ਸਕੂਲ ਦੇ ਅੰਦਰ ਹੋਈ ਆ ਜੀ। ਇੱਥੇ ਚਾਰ ਸਿਕਿਉਰਿਟੀ ਗਾਰਡ ਆ, ਗੇਟ ਦੋਵੇਂ ਖੁੱਲੇ ਰਹਿੰਦੇ ਆ ਇਹਨਾਂ ਦੇ, ਕੋਈ ਗੇਟ ਤੇ ਮੌਜੂਦਾ ਨਹੀਂ ਹੈਗਾ। ਇਹਨਾਂ ਤਿੰਨ ਚਾਰ ਮਿੰਟ ਰੌਲਾ ਪਾਇਆ ਕੁੜੀਆਂ ਨੇ, ਕੋਈ ਮਤਲਬ ਸਿਕਿਉਰਿਟੀ ਗਾਰਡ ਨਹੀਂ ਬਾਹਰ ਆਇਆ, ਕੋਈ ਇਹਨਾਂ ਦਾ ਸਟਾਫ ਨਹੀਂ, ਕੋਈ ਪ੍ਰਿੰਸੀਪਲ ਮੈਂ।